Himachal ਵਿੱਚ ਪੈ ਰਹੀ ਲਗਾਤਾਰ ਬਾਰਿਸ਼ ਤੋਂ ਬਾਅਦ Hoshiarpur ਜ਼ਿਲ੍ਹੇ ਦੇ ਵਿੱਚ ਕਈ ਚੋਅ ਦੇ ਵਿੱਚ ਪਾਣੀ ਆ ਗਿਆ ਹੈ, ਜਿਸ ਕਰਕੇ ਪਿੰਡਾਂ ਨਾਲ ਲੱਗਦੇ ਲਿੰਕ ਰੋਡ ਪ੍ਰਭਾਵਿਤ ਹੋ ਰਹੇ ਹਨ। ਇਹ ਤਸਵੀਰਾਂ Hoshiarpur ਦੇ ਢਾਡਾ ਪਿੰਡ ਤੋਂ ਸਾਹਮਣੇ ਆਈਆਂ ਹਨ, ਜਿੱਥੇ ਪਿੰਡ ਦੀ ਸੜਕ ਦੇ ਕੌਜਵੇ ਦਾ ਇੱਕ ਹਿੱਸਾ ਪਾਣੀ ਵਿੱਚ ਵਹਿ ਗਿਆ, ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਲੋਕਾਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਭਾਰੀ ਬਾਰਿਸ਼ ਹੋਣ ਕਾਰਨ ਕੌਜਵੇ ਦਾ ਇੱਕ ਪਾਸਾ ਪਾਣੀ ਕਾਰਨ ਵਹਿ ਗਿਆ ਹੈ ਅਤੇ ਸੈਲਫਾਂ ਟੁੱਟ ਕੇ ਥੱਲੇ ਡਿੱਗ ਗਈਆਂ। ਉਹਨਾਂ ਨੇ ਪ੍ਰਸ਼ਾਸਨ ਤੋਂ ਜਲਦ ਹੀ ਇਸ ਨੂੰ ਰਿਪੇਅਰ ਕਰਵਾਉਣ ਦੀ ਮੰਗ ਕੀਤੀ ਹੈ।
ਸਮੱਸਿਆ ਸਰ ਇਹ ਆ ਰਹੀ ਹੈ, ਸਾਡਾ ਇਹ ਸੈਲਫਾਂ ਟੁੱਟ ਗਈਆਂ, ਸਾਡੇ ਪਿੰਡ ਦਾ ਤਾਂ ਲਾਂਘਾ ਕੋਈ ਹੈ ਹੀ ਨਹੀਂ, ਸਾਡਾ ਕੋਈ ਸਾਧਨ ਹੀ ਹੋਰ ਹੈ ਨਹੀਂ ਕੋਈ ਵੀ। ਇਹ ਜਿਹੜਾ ਸਾਡਾ ਪਿੰਡ ਦਾ ਲਾਂਘਾ ਇਹਨਾਂ ਸੈਲਫਾਂ ਦੇ ਉੱਪਰ ਹੀ ਜਾ ਕੇ ਅਸੀਂ ਕ੍ਰਾਸ ਕਰਕੇ Hoshiarpur ਜਾਂਦੇ ਜਾਣਾ, ਹੋਰ ਕਿਤੇ ਜਾਣਾ। ਬਾਕੀ ਇਹਦੇ ਨਾ ਇਸ ਦੂਸਰੀ ਸਾਈਡ ਘੱਟੋ ਘੱਟ 10-15 ਪਿੰਡ ਇਹਦੇ ਨਾਲ ਅਟੈਚਮੈਂਟ ਆ। ਪਿੰਡ ਦੇ ਵਿੱਚ ਵੀ ਇਹ ਸੜਕ ਲੱਗ ਜਹਾਨ ਖੇਲਾਂ ਤੋਂ ਇਹ ਲੈ ਕੇ ਆਦਮਵਾਲ ਤੱਕ ਸੜਕ ਜਾਂਦੀ ਆ। ਇਹ ਸੜਕ ਇਹ ਕਾਫੀ ਲੋਕਾਂ ਦੀ ਆਵਾਜਾਈ ਆ, ਇਹਦੇ ਕਰਕੇ ਇਸ ਨਾ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਆ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਜਿੰਨੀ ਵੀ ਛੇਤੀ ਹੋ ਸਕੇ ਪ੍ਰਸ਼ਾਸਨ ਅੱਗੇ ਵੀ ਤਾਂ ਸਰਕਾਰ ਅੱਗੇ ਵੀ ਇਹ ਬੇਨਤੀ ਕਰਦੇ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਾਇਆ ਜਾਵੇ।
ਫਿਲਹਾਲ ਸਰ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ, ਐਸਡੀਐਮ ਜਾਂ ਤਹਿਸੀਲਦਾਰ ਕੋਈ ਜਾਇਜ਼ਾ ਲੈਣ ਪਹੁੰਚੇ ਨੇ ਹਾਲੇ ਤੱਕ ਜੀ?
ਨਹੀਂ ਸਰ, ਫਿਲਹਾਲ ਪ੍ਰਸ਼ਾਸਨ ਅਧਿਕਾਰੀ ਸਾਡੇ ਕੋਲ ਕੋਈ ਨਹੀਂ ਪਹੁੰਚਾ। ਅਸੀਂ ਸਾਨੂੰ ਪਹਿਲਾਂ ਵੀ ਦੱਸ ਹਟੇ ਹਾਂ ਵੀ ਅਸੀਂ ਡਾਕਟਰ ਰਾਜਕੁਮਾਰ ਜੀ ਕੋਲ ਗਏ ਸੀ, ਉਹਨੂੰ ਸਾਡੇ ਨਾਲ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਗੱਲਬਾਤ ਕੀਤੀ। ਬ੍ਰਹਮ ਸ਼ੰਕਰ ਜਿੰਪਾ ਜੀ ਕੋਲ ਵੀ ਉਹਨੇ ਵੀ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਇਆ। ਅਸੀਂ ADC madam ਕੋਲ ਵੀ ਮਿਲ ਕੇ ਉਹਨੂੰ ਆਪਣੇ ਮੰਗ ਪੱਤਰ ਦੇ ਕੇ ਆਏ ਸਾਰਿਆਂ ਨੂੰ, ਤੇ ਉਹਨੇ ਬਹੁਤ ਵਧੀਆ ਸਾਨੂੰ ਵਿਸ਼ਵਾਸ ਹੈ, ਪਰ ਅਜੇ ਤੱਕ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ, ਕਾਰਵਾਈ ਕੋਈ ਨਹੀਂ ਪਹੁੰਚੀ। ਸਾਡੀ ਇਹੀ ਮੰਗ ਆ ਵੀ ਇਹਨੂੰ ਜਲਦੀ ਜਲਦੀ ਕਰਵਾਇਆ ਜਾਵੇ।
ਸਮੱਸਿਆ ਜੀ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਜਿਹੜਾ ਕਾਜ਼ਵੇ ਹੈਗਾ ਰੁੜ ਚੁੱਕਾ ਆ। ਜਿਸ ਵੇਲੇ ਅਸੀਂ ਇੱਧਰ ਡਾਲੇ ਤੋਂ Hoshiarpur ਮਾਂਝੀ ਵੱਲ ਦੀ ਜਾਂਦੇ ਹਾਂ ਜਾਂ Hoshiarpur ਨੂੰ ਆਪਾਂ ਸ਼ੇਰਪੁਰ ਬਾਤੀਆਂ ਵੱਲ ਦੀ ਜਾਂਦੇ ਹਾਂ, ਅਤੇ ਦੋ ਹੀ ਕਾਜ਼ਵੇ ਜਿਹੜੇ ਆ ਟੁੱਟ ਚੁੱਕੇ ਆ। ਸਾਡਾ ਆਉਣਾ ਜਾਣਾ ਬਹੁਤ ਮੁਸ਼ਕਲ ਹੁੰਦਾ ਹੈ। ਜਦੋਂ ਸਾਡੇ ਸਕੂਲ ਦੇ ਬੱਚੇ ਜਾਂਦੇ ਹੈਗੇ ਪੜ੍ਹਨ, ਤੇ ਉਸ ਵੇਲੇ ਵੀ ਜਿਹੜੀਆਂ ਬੱਸਾਂ ਇੱਧਰ ਦੀਆਂ ਇੱਧਰ ਰਹਿ ਜਾਂਦੀਆਂ ਅਤੇ ਇੱਧਰ ਦੀਆਂ ਇੱਧਰ ਰਹਿ ਜਾਂਦੀਆਂ, ਅਤੇ Hoshiarpur ਜਾਣ ਵਾਲਾ ਰਸਤਾ ਸਾਡਾ ਖਤਮ ਹੋ ਜਾਂਦਾ। ਇਸ ਕਰਕੇ ਸਰਕਾਰ ਅੱਗੇ ਬੇਨਤੀ ਆ ਕਿ ਜਲਦੀ ਤੋਂ ਜਲਦੀ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਜਾਵੇ ਅਤੇ ਜੋ ਕਾਜ਼ਵੇ ਟੁੱਟ ਗਿਆ ਉਹਨੂੰ ਬਣਾਉਣ ਦੀ ਕਿਰਪਾਲਤਾ ਕੀਤੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।